ਪ੍ਰਾਚੀਨ ਮੰਦਿਰ ਸ੍ਰੀ ਕੇਦਾਰਨਾਥ ਜੀ ਪਟਿਆਲਾ, ਸਨ 1852 ਦੇ ਵਿੱਚ ਬਣਿਆ ਇਹ ਤੇ ਬੜਾ ਖੂਬਸੂਰਤ ਮੰਦਿਰ ਆ। ਦੇਖੋ, ਸ਼ਿਵ ਜੀ ਮਹਾਰਾਜ ਜੀ ਦੀ ਜਿਹੜੀ ਬਹੁਤ ਵੱਡੀ ਆਕ੍ਰਿਤੀ ਬਣਾਈ ਹੋਈ ਆ। ਬਹੁਤ ਸ਼ਾਨਦਾਰ ਜਿਹੜਾ ਮੰਦਿਰ ਬਣਿਆ ਹੈ ਪਟਿਆਲੇ ਦੇ ਵਿੱਚ, ਮਥੁਰਾ ਕਲੋਨੀ ਦੇ ਵਿੱਚ। ਬਹੁਤ ਸ਼ਰਧਾ ਪੂਰਵਕ ਹੈ ਦੇਖੋ। ਪ੍ਰਾਚੀਨ ਮੰਦਿਰ ਸ੍ਰੀ ਕੇਦਾਰਨਾਥ ਜੀ ਪਟਿਆਲਾ, ਸਨ 1852 ਦੇ ਵਿੱਚ ਬਣਿਆ ਇਹ ਤੇ ਬੜਾ ਖੂਬਸੂਰਤ ਮੰਦਿਰ ਆ। ਦੇਖੋ, ਸ਼ਿਵ ਜੀ ਮਹਾਰਾਜ ਜੀ ਦੀ ਜਿਹੜੀ ਬਹੁਤ ਵੱਡੀ ਆਕ੍ਰਿਤੀ ਬਣਾਈ ਹੋਈ ਆ। ਬਹੁਤ ਸ਼ਾਨਦਾਰ ਜਿਹੜਾ ਮੰਦਿਰ ਬਣਿਆ ਹੈ ਪਟਿਆਲੇ ਦੇ ਵਿੱਚ, ਮਥੁਰਾ ਕਲੋਨੀ ਦੇ ਵਿੱਚ। ਬਹੁਤ ਸ਼ਰਧਾ ਪੂਰਵਕ ਹੈ ਦੇਖੋ। ਪ੍ਰਾਚੀਨ ਮੰਦਿਰ ਸ੍ਰੀ ਕੇਦਾਰਨਾਥ ਜੀ ਪਟਿਆਲਾ, ਸਨ 1852 ਦੇ ਵਿੱਚ ਬਣਿਆ ਇਹ ਤੇ ਬੜਾ ਖੂਬਸੂਰਤ ਮੰਦਿਰ ਆ। ਦੇਖੋ, ਸ਼ਿਵ ਜੀ ਮਹਾਰਾਜ ਜੀ ਦੀ ਜਿਹੜੀ ਬਹੁਤ ਵੱਡੀ ਆਕ੍ਰਿਤੀ ਬਣਾਈ ਹੋਈ ਆ। ਬਹੁਤ ਸ਼ਾਨਦਾਰ ਜਿਹੜਾ ਮੰਦਿਰ ਬਣਿਆ ਹੈ ਪਟਿਆਲੇ ਦੇ ਵਿੱਚ, ਮਥੁਰਾ ਕਲੋਨੀ ਦੇ ਵਿੱਚ। ਬਹੁਤ ਸ਼ਰਧਾ ਪੂਰਵਕ ਹੈ ਦੇਖੋ।